ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਜਿਹੜੀ Nitrogen Fixing ਹੁੰਦੀ ਆ ਰੂਟ ਨੋਡਿਊਲ ਦੇ ਰਾਹੀਂ, ਜਿਹੜੇ ਨੋਡਿਊਲਸ ਬਣਦੇ ਆ ਰੂਟਸ ਵਿੱਚ, ਉਹ ਕਿਵੇਂ Bacteria ਮਦਦ ਕਰਦਾ ਰੁੱਖਾਂ ਨੂੰ ਨਾਈਟ੍ਰੋਜਨ ਨੂੰ, ਐਟਮੋਸਫੇਰਿਕ ਨਾਈਟ੍ਰੋਜਨ ਜਿਹੜੀ ਹਵਾ 'ਚ ਨਾਈਟ੍ਰੋਜਨ ਹੈਗਾ, ਉਹਨੂੰ ਕਿਵੇਂ ਕਨਵਰਟ ਕਰਦਾ ਸੋਲਿਡ ਫਾਰਮ ਦੇ ਵਿੱਚ, ਇਹਦੇ ਬਾਰੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਸਮਝਾਂਗੇ ਜਿਹੜਾ ਨਾਈਟ੍ਰੋਜਨ ਹੈਗਾ ਰੁੱਖਾਂ ਲਈ ਜਾਂ ਪੌਦਿਆਂ ਲਈ ਬਹੁਤ ਇੰਪੋਰਟੈਂਟ ਆ, ਕਿਉਂਕਿ ਅਮਾਈਨੋ ਐਸਿਡ ਦਾ ਪਾਰਟ ਹੈਗਾ, ਪ੍ਰੋਟੀਨ ਤੇ ਐਂਜ਼ਾਈਮ ਇਹਦੇ ਪਾਰਟ ਹੈਗੇ ਆ, ਇਹ ਤੋਂ ਬਣਦੇ ਨਾਈਟ੍ਰੋਜਨ ਤੋਂ। ਉਸ ਤੋਂ ਬਾਅਦ ਕਲੋਰੋਫਿਲ ਪਿਗਮੈਂਟ ਹੈਗੀ ਜਿਹੜੀ ਮਤਲਬ ਰੁੱਖਾਂ ਨੂੰ ਮਦਦ ਕਰਦੀ ਆ ਫੋਟੋਸਿੰਥੇਸਿਸ ਵਾਸਤੇ, ਉਹ ਜਿਹੜੀ ਹੈਗੀ ਆ ਉਹ ਮਤਲਬ ਕਹਿੰਦਾ ਉਹਦੇ ਵਿੱਚ ਵੀ ਨਾਈਟ੍ਰੋਜਨ ਦੀ ਲੋੜ ਹੈਗੀ ਆ। ਉਸ ਤੋਂ ਇਲਾਵਾ ਸੈਕੰਡਰੀ ਕੰਪਾਊਂਡ ਜਿਹੜੇ ਰੁੱਖ ਬਣਾਉਂਦੇ, ਉਹਦੇ ਵਿੱਚ ਵੀ ਨਾਈਟ੍ਰੋਜਨ ਬਹੁਤ ਇੰਪੋਰਟੈਂਟ ਹੈਗੀ ਆ। ਤਾਂ ਪਰ ਹੁਣ ਸਮਝਾਂਗੇ ਆਪਾਂ ਜਿਹੜੇ Nitrogen Fixing plants ਹੈਗੇ, ਜਿਵੇਂ ਆਪਾਂ ਲੈਗਿਊਮਿਨਸ ਪਲਾਂਟ ਕਹਿ ਦਈਏ, ਜਾਂ ਆਪਾਂ ਜਿਵੇਂ ਮਟਰ ਹੋ ਗਏ, ਬੀਨ ਹੋ ਗਈਆਂ, ਦਾਲਾਂ ਹੋ ਗਈਆਂ, ਜਾਂ ਆਪਾਂ ਰੁੱਖਾਂ ਦੀ ਗੱਲ ਕਰੀਏ, ਰੁੱਖ ਜਿਹੜੇ ਜਿਵੇਂ ਆਪਾਂ ਮੋਰਿੰਗਾ ਹੋ ਗਿਆ ਜਾਂ ਕਚਨਾਰਾਂ ਹੋ ਗਏ, ਜਿਹੜੇ Nitrogen Fixing Bacteria ਉਹਦੇ ਨੋਡਿਊਲ ਵਿੱਚ ਰਹਿੰਦੇ, ਉਹ ਕਿਵੇਂ ਮਤਲਬ ਕਹਿਣ ਦਾ ਉਹਨੂੰ ਹੈਲਪ ਕਰਦੇ ਹੈਗੇ ਨਾਈਟ੍ਰੋਜਨ ਕਨਵਰਟ ਕਰਨ ਵਿੱਚ। ਜਿਹੜੇ ਇਹ ਇੱਥੇ ਆਪਾਂ ਐਗਜ਼ਾਮਪਲ ਐ ਸਮਝਾਂਗੇ ਵੀ ਜਿਹੜੇ ਹੈਗੇ ਲੈਂਡਲੋਰਡ ਹੈਗੇ, ਜਿਹਨਾਂ ਕੋਲ ਜ਼ਮੀਨ ਹੈਗੀ ਆ, ਮਤਲਬ ਇਹ ਸਮਝਾਂਗੇ ਆਪਾਂ ਰੁੱਖ ਜਾਂ ਪੌਦਾ ਹੋਇਆ ਜਿਹੜੇ Nitrogen Fixing Bacteria ਨੂੰ ਰਹਿਣ ਵਾਸਤੇ ਜਗ੍ਹਾ ਦਿੰਦੇ ਆ। ਇੱਥੇ ਆਪਾਂ ਰੁੱਖ ਨੂੰ ਜੇ ਮੋਰਿੰਗੇ ਨੂੰ ਆਪਾਂ ਮੰਨ ਕੇ ਚੱਲਾਂਗੇ, ਉਹਦੀਆਂ ਜੜ੍ਹਾਂ ਦੇ ਵਿੱਚ ਨੋਡਿਊਲ ਹੈਗੇ ਆ, ਉਹ ਲੈਂਡਲੋਰਡ ਹੈਗੇ ਆ, ਉਹ ਆਪਦੇ ਕਿਰਾਏ 'ਤੇ ਘਰ ਦਿੰਦੇ ਆ। ਉਹ ਕਿਰਾਏ 'ਤੇ ਘਰ ਕਿਹਨੂੰ ਦਿੰਦੇ ਆ? ਮਤਲਬ Bacteria ਨੂੰ ਦੇ ਰਹੇ ਆ ਇੱਥੇ, ਮਤਲਬ ਵੀ ਤੁਸੀਂ ਸਾਡੇ ਕੋਲ ਰਹੋ ਆ ਕੇ, ਅਸੀਂ ਤੁਹਾਨੂੰ ਮਤਲਬ ਕਹਿਣ ਦਾ ਖਾਣਾ ਪ੍ਰੋਵਾਈਡ ਕਰਾਂਗੇ, ਕਮਰਾ ਦੇਵਾਂਗੇ ਰਹਿਣ ਵਾਸਤੇ, ਜਿਹੜੇ ਉਹ ਨੋਡਿਊਲ ਦੇ ਵਿੱਚ ਉੱਥੇ ਰਹਿੰਦੇ ਆ Bacteria, ਤਾਂ ਤੁਹਾਨੂੰ ਅਸੀਂ ਕਿਰਾਏਦਾਰ ਵਾਂਗੂ ਰੱਖਾਂਗੇ, ਤੁਹਾਨੂੰ ਅਸੀਂ ਸ਼ੂਗਰ ਵੀ ਦੇਵਾਂਗੇ, ਨਸੈਸਰੀ ਜਿਹੜੀ ਹੋਰ ਤੁਹਾਨੂੰ ਜੋ ਚਾਹੀਦਾ ਮਿਨਰਲ ਮੁਨਰਲ ਸਾਰੇ ਪੌਦੇ ਨੂੰ ਪ੍ਰੋਵਾਈਡ ਕਰਨਗੇ। ਪਰ ਪੌਦਿਆਂ ਨੂੰ ਉਹ ਕੀ ਮਦਦ ਕਰਨਗੇ? ਇੱਕ ਨਾਈਟ੍ਰੋਜਨੇਜ਼ ਐਂਜ਼ਾਈਮ ਹੁੰਦਾ ਇਹ Bacteria ਕੋਲ, ਜਿਹੜਾ ਕਿ ਸਾਡੀ ਹਵਾ ਵਿੱਚ ਨਾਈਟ੍ਰੋਜਨ ਹੁੰਦੀ ਆ, ਉਹਨੂੰ ਸੋਲਿਡ ਫਾਰਮ 'ਚ ਕਨਵਰਟ ਕਰ ਦਿੰਦਾ ਹੈਗਾ। ਇਸ ਲਈ ਜਿਹੜੇ ਹੈਗੇ ਆ, ਜਿਹੜੇ ਰੂਟ ਨੋਡਿਊਲਸ ਹੈਗੇ ਆ ਪਲਾਂਟ ਦੇ, ਇੱਕ ਪੌਦੇ ਨੇ ਇੱਕ ਸਟਰਕਚਰ ਬਣਾਇਆ ਇਹਨਾਂ Bacteria ਨੂੰ ਰਹਿਣ ਵਾਸਤੇ, ਜਿੱਥੇ ਕਿ ਸਾਨੂੰ ਪੌਦਿਆਂ ਨੂੰ ਕੀ ਮਦਦ ਮਿਲਦੀ ਆ, ਨਾਈਟ੍ਰੋਜਨ ਸੋਰਸ ਹੈਗਾ ਜਿਹੜਾ। ਇੱਥੇ ਹੁਣ ਆਪਾਂ ਇੱਕ ਐਗਜ਼ਾਮਪਲ ਲਵਾਂਗੇ, ਝਿੰਜਣ ਜਾਂ ਢੈਂਚਾ ਜਿਹੜਾ ਹੈਗਾ, ਉਸ ਨੂੰ ਫਸਲ ਬੀਜਣ ਤੋਂ ਪਹਿਲਾਂ ਬੀਜਿਆ ਜਾਂਦਾ ਹੈਗਾ ਤਾਂ ਕਿ ਨਾਈਟ੍ਰੋਜਨ ਦੀ ਪੂਰਤੀ ਨੋਡਿਊਲ ਰਾਹੀਂ ਉਹ ਫਿਕਸ ਕਰਦਾ ਹੈਗਾ, ਉਹ ਸਾਡੀ ਨਾਈਟ੍ਰੋਜਨ ਦੀ ਮਾਤਰਾ ਜਿਹੜੀ ਹੈਗੀ ਪੂਰੀ ਕਰਦੇ ਮਿੱਟੀ ਦੀ, ਤਾਂ ਉਹ ਮਤਲਬ ਨੈਚੁਰਲ ਇੱਕ ਪੂਰੀ ਹੋ ਜੇ ਮਤਲਬ। ਇਸ ਲਈ ਜਿਹੜਾ ਹੈਗਾ ਇੱਥੇ ਸਮਝਣਾ ਪੈਣਾ, ਜਿਹੜਾ Bacteria ਹੈਗਾ ਨਾਈਟ੍ਰੋਜਨ ਫਿਕਸ ਕਰਨ ਵਾਲੇ, ਉਹ Bacteria ਜਿਹੜੇ ਰੁੱਖ ਹੈਗੇ ਨੋਡਿਊਲ ਫਾਰਮ ਵਿੱਚ ਜਿਹੜੀਆਂ ਜੜ੍ਹਾਂ ਵਿੱਚ ਹੁੰਦੀਆਂ, ਉਹ ਨੋਡਿਊਲ ਉਹਦੇ ਕਮਰੇ ਹੈਗੇ ਆ, ਘਰ ਹੈਗੇ ਆ, ਤੇ ਰੁੱਖ ਨੂੰ ਸਾਰਾ ਕੁਝ ਪ੍ਰੋਵਾਈਡ ਕਰਦਾ ਹੈਗਾ। ਉਹਦੀ ਰੁੱਖ ਵੈਲਿਊ ਕਿਵੇਂ ਲੈਂਦਾ? ਰੁੱਖ ਕਹਿੰਦਾ ਸਾਨੂੰ ਸਾਡੇ ਲਈ ਉਹ ਜਿਹੜੇ ਹੈਗੇ ਨਾਈਟ੍ਰੋਜਨ ਨੂੰ ਫਿਕਸ ਕਰਕੇ ਦੇ ਰਿਹਾ। ਇਸ ਲਈ ਜਿਹੜੀ ਪ੍ਰਕਿਰਿਆ ਹੈਗੀ ਰੁੱਖਾਂ ਦੀ ਸਾਨੂੰ ਸਮਝਣੀ ਪੈਣੀ ਹੈਗੀ ਆ, ਤੇ ਇਹ ਜਿਸ ਤਰ੍ਹਾਂ ਆਪਾਂ ਜ਼ਿੰਦਗੀ ਜਿਉਂ ਰਹੇ ਉਸੇ ਤਰ੍ਹਾਂ ਹੀ ਆਪਣੀ ਜ਼ਿੰਦਗੀ ਨੂੰ ਰੁੱਖ ਜਿਹੜੇ ਹੈਗੇ ਆ ਇਹਨਾਂ ਪ੍ਰੋਸੈਸ ਰਾਹੀਂ ਆਪਣੀ ਜ਼ਿੰਦਗੀ ਕੱਟਦੇ ਹੈਗੇ। ਇਹਨੂੰ ਆਪਾਂ ਜਿਉਂਦੀ ਜਾਗਦੀ ਚੀਜ਼ ਸਮਝੀਏ। ਧੰਨਵਾਦ।